ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 24 ਤੋਂ ਲੈ ਕੇ 30 ਜਨਵਰੀ ਤੱਕ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ। ਸੋ ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਸਕਰੀਨ ਦੇ ਉੱਤੇ ਜੀ ਤੁਸੀਂ ਜੋ ਅਪਡੇਟ ਦੇਖ ਰਹੇ ਹੋ ਮੌਸਮ ਦੀ, ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਇਹ ਜਾਰੀ ਕੀਤੀ ਗਈ ਹੈ, 23 ਤਰੀਕ ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੇਕਰ ਗੱਲ ਕਰੀਏ ਜੀ ਮੌਸਮ ਦੀ, 24 ਤੋਂ ਲੈ ਕੇ 30 ਤਰੀਕ ਤੱਕ, ਯਾਨੀ ਕਿ 29 30 ਤਰੀਕ ਤੱਕ ਮੌਸਮ ਕਿਵੇਂ ਦਾ ਰਹਿਣ ਵਾਲਾ ਜੀ, ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਮੌਸਮ ਹੈ ਜਿਹੜਾ ਆਪਣਾ ਡਰਾਈ ਰਹਿਣ ਵਾਲਾ, ਸਾਫ਼ ਹੀ ਰਹੇਗਾ, ਕੋਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੀ ਸੰਭਾਵਨਾ ਨਹੀਂ ਹੈ ਜੀ। ਹਾਲਾਂਕਿ ਤੁਹਾਨੂੰ ਇੱਥੇ ਦੱਸ ਦਈਏ ਕਿ ਫਰਵਰੀ ਦੇ ਜਿਹੜਾ ਚੜ੍ਹਦਾ ਹਫ਼ਤਾ ਹੋਏਗਾ, ਯਾਨੀ ਕਿ ਪਹਿਲਾ ਹਫ਼ਤਾ ਹੋਏਗਾ, ਦਰਮਿਆਨੇ ਤੋਂ ਭਾਰੀ ਮੀਂਹ ਦੀ ਉਮੀਦ ਹੈ ਜਿਹੜੀ ਲਾਈ ਜਾ ਰਹੀ ਹੈ। 2-3 ਫਰਵਰੀ ਨੂੰ ਇੱਕ ਤਾਜ਼ਾ ਪੱਛਮੀ ਸਿਸਟਮ ਹੈ ਜਿਹੜਾ ਦਸਤਕ ਦੇ ਸਕਦਾ ਪੰਜਾਬ ਹਰਿਆਣੇ ਦੇ ਵਿੱਚ, ਅਤੇ ਇਹਦੇ ਸਦਕਾ ਜਿਹੜੇ ਮੀਂਹ ਨੇ ਉਹ ਦਰਜ ਹੋ ਸਕਦੇ ਨੇ। ਫਿਲਹਾਲ 6-7 ਦਿਨਾਂ ਤੱਕ ਕੋਈ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਨਹੀਂ ਹੈ। ਹਾਲਾਂਕਿ ਟੁੱਟਵੇਂ ਜਿਹੜੇ ਆ ਇੱਕ ਦੋ ਸਿਸਟਮ ਆਉਣਗੇ ਅਤੇ ਕੋਈ ਖਾਸਾ ਪ੍ਰਭਾਵ ਹੈ ਜਿਹੜਾ ਇਹਦਾ ਮੌਸਮ ਦੇ ਉੱਤੇ ਨਹੀਂ ਹੋਏਗਾ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਰੈੱਡ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ। ਕਿਉਂ ਕੀਤੇ ਗਏ ਨੇ ਜੀ? ਤੁਸੀਂ ਸਕਰੀਨ ਦੇ ਉੱਤੇ ਦੇਖੋ ਜੀ, dense to dense very dense fog, ਯਾਨੀ ਕਿ ਸੰਘਣੀ ਤੋਂ ਵੀ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਹੜੀ ਹੈਗੀ ਆ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਪੈ ਸਕਦੀ ਹੈ ਆਉਣ ਵਾਲੇ 48 ਘੰਟਿਆਂ ਤੱਕ, ਅਤੇ ਪਲੱਸ ਸੀਤ ਲਹਿਰ ਔਰ ਕੋਲਡ ਡੇ ਜਿਹੜੇ ਇਸੇ ਤਰ੍ਹਾਂ ਦਰਜ ਹੁੰਦੇ ਰਹਿਣਗੇ। ਇਹਦਾ ਮਤਲਬ ਕਿ ਠੰਡ ਤੋਂ ਫਿਲਹਾਲ ਰਾਹਤ ਮਿਲਦੀ ਜਿਹੜੀ ਆ ਨਜ਼ਰ ਨਹੀਂ ਆ ਰਹੀ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਾਸੀਆਂ ਨੂੰ, ਅਤੇ ਧੁੰਦ ਜਿਹੜੀ ਆ ਇਸੇ ਤਰ੍ਹਾਂ ਛਾਏਗੀ। ਅੱਜ ਜਿਵੇਂ ਸਵੇਰ ਤੋਂ ਲੈ ਕੇ ਧੁੰਦ ਦੇ ਅਲਰਟ ਸੀਗੇ ਅਤੇ ਸੰਘਣੀ ਧੁੰਦ ਜਿਹੜੀ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੰਜਾਬ ਦੇ ਵੇਖਣ ਨੂੰ ਮਿਲੀ ਸੀ। ਹਾਲਾਂਕਿ ਦੁਪਹਿਰ ਤੋਂ ਬਾਅਦ ਧੁੱਪ ਵੀ ਚੜ੍ਹੀ ਆ ਜੀ ਮਾਲਵੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਔਰ ਦੁਆਬੇ ਦੇ। ਆਉਣ ਵਾਲੇ 48 72 ਘੰਟਿਆਂ ਦੀ ਗੱਲ ਕਰੀਏ ਤਾਂ ਸੰਘਣੀ ਧੁੰਦ ਇਸੇ ਤਰ੍ਹਾਂ ਛਾ ਸਕਦੀ ਹੈ, ਪਰ ਧੁੱਪ ਵੀ ਜਿਹੜੀ ਆ ਨਾਲ ਨਾਲ ਕੁਝ ਜਿਹੜੇ ਖੇਤਰਾਂ ਦੇ ਵਿੱਚ ਚੜ੍ਹੇਗੀ ਅਤੇ ਕਿਤੇ ਕਿਤੇ ਜਿਹੜੀ ਆ ਧੁੰਦ ਤੋਂ ਰਾਹਤ ਵੀ ਮਿਲਦੀ ਜਿਹੜੀ ਆ ਨਜ਼ਰ ਆਏਗੀ। ਜੇਕਰ ਗੱਲ ਕਰੀਏ ਜੀ 26, 27, 28 ਦੀ, 29 ਦੀ, ਅਤੇ ਉਸ ਤੋਂ ਬਾਅਦ ਜਿਹੜੇ ਨੇ ਔਰੇਂਜ ਅਲਰਟ ਜਿਹੜੇ ਨੇ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਰਹਿਣਗੇ, ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਹੈ। ਇਸ ਲਈ ਆਪਣਾ ਧਿਆਨ ਰੱਖੋ ਜੀ। ਜੇਕਰ ਵਾਹਨ ਚਲਾਉਂਦੇ ਹੋ ਸਵੇਰ ਦੇ ਟਾਈਮ ਤਾਂ ਬਹੁਤ ਧਿਆਨ ਨਾਲ, ਬਹੁਤ ਹੌਲੀ ਰਫ਼ਤਾਰ 'ਤੇ ਵਾਹਨ ਆਪਣੇ ਚਲਾਓ। ਅਤੇ ਫਿਲਹਾਲ ਜ਼ਮੀਨੀ ਪੱਧਰ 'ਤੇ ਕੋਈ ਧੁੰਦ ਜਿਹੜੀ ਵੇਖਣ ਨੂੰ ਨਹੀਂ ਮਿਲਦੀ, ਅਸਮਾਨ ਦੇ ਉੱਤੇ ਧੁੰਦ ਜਿਹੜੀ ਆ ਛਾਈ ਹੁੰਦੀ ਹੈ, ਅਤੇ ਕਿਤੇ ਕਿਤੇ ਜਿੱਥੇ ਜਿੱਥੇ ਜ਼ਮੀਨੀ ਪੱਧਰ 'ਤੇ ਧੁੰਦ ਹੈ ਅਤੇ ਉੱਥੇ ਜਿਹੜੇ ਤੁਸੀਂ ਜੇਕਰ ਉੱਥੋਂ ਬਿਲੋਂਗ ਕਰਦੇ ਹੋ ਤਾਂ ਆਪਣਾ ਜਿਹੜਾ ਬਹੁਤ ਧਿਆਨ ਰੱਖੋ। ਅੱਜ ਰਾਤ ਦਾ ਮੌਸਮ ਫਿਲਹਾਲ ਸਾਫ਼ ਰਹੇਗਾ, ਸਵੇਰੇ ਤੁਹਾਨੂੰ ਸੰਘਣੀ ਧੁੰਦ ਜਿਹੜੀ ਆ ਫਿਰ ਤੋਂ ਵੇਖਣ ਨੂੰ ਮਿਲੇਗੀ। ਸੋ ਮਿਲਦੇ ਹਾਂ ਅੱਜ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।